ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਸਾਰਿਆਂ ਦਾ। ਮੈਂ ਜਸਪਾਲ ਸਿੰਘ B eleven news channel ਲੈ ਕੇ ਅਸੀਂ ਅੱਜ- ਅੱਜ ਆਏ ਹਾਂ ਜ਼ਿਲ੍ਹਾ ਜਲੰਧਰ ਨੇੜੇ ਭੋਗਪੁਰ, ਪਿੰਡ ਸੋਹਲਪੁਰ ਵਿੱਚ, ਤੇ ਜਿੱਥੇ ਆਪਣੇ ਸਰੋਤਿਆਂ ਦੀ ਗੱਲਬਾਤ ਕਰਾਵਾਂਗੇ ਅਵਤਾਰ ਸਿੰਘ ਵੈਦਨਾ, ਪਿੰਡ ਸੋਹਲਪੁਰ ਨੇੜੇ ਭੋਗਪੁਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਆ ਜੀ ਤੁਹਾਡਾ ਕੀਮਤੀ ਸਮੇਂ ਤੋਂ ਸਮਾਂ ਕੱਢਣ ਲਈ।
ਚੈਨਲ ਵਾਲਿਆਂ ਦਾ ਅਸੀਂ ਸਵਾਗਤ ਕਰਦੇ ਹਾਂ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਸਰੋਤਿਆਂ ਨੂੰ ਇਹ ਦੱਸੋ ਵੀ ਤੁਸੀਂ ਮੇਨ ਇਲਾਜ ਜਿਹੜਾ ਉਹ ਕਾਹਦਾ ਕਰਦੇ ਹੋ ਜੀ?
ਮੈਂ ਤੇ ਮੇਨ ਇਲਾਜ ਜਿਹੜਾ ਆ ਡਿਸਕ, ਸਰਵਾਈਕਲ, ਜੋੜਾਂ ਦੀਆਂ ਦਰਦਾਂ ਦਾ ਕਰਦਾ ਅਤੇ ਮਿਹਦੇ ਦਾ, ਲੀਵਰ ਦਾ ਵੀ ਕਰਦੇ ਹਾਂ ਅਤੇ ਬਾਕੀ ਵੀ ਤਕਰੀਬਨ ਤਕਰੀਬਨ ਥੋੜ੍ਹਾ ਬਾਹਲਾ ਸਾਰਾ ਕਰ ਹੀ ਲਈਦਾ ਆ, ਕਿਉਂਕਿ ਕੋਈ ਨਾ ਕੋਈ ਪ੍ਰੋਬਲਮ ਤਾਂ ਹਰੇਕ ਨੂੰ ਹੁੰਦੀ ਆ।
ਹਰੇਕ ਨੂੰ ਹੁੰਦੀ ਹੈ ਜੀ।
ਅੱਜ ਕੱਲ੍ਹ ਨੋਰਮਲੀ ਆ, ਗੈਸ ਤੇਜ਼ਾਬ ਹਰੇਕ ਦੇ ਬਣਦਾ ਆ।
ਹਾਂਜੀ।
ਫਿਰ ਕਿਸੇ ਨੂੰ ਜੋੜਾਂ ਦਾ ਦਰਦ ਆ, ਬਾਤ ਪਿੱਤ ਕਫ ਕੁਛ ਨਾ ਕੁਛ ਹਰੇਕ ਦੇ ਸਰੀਰ 'ਚ ਵਧਿਆ ਹੀ ਹੁੰਦਾ ਅਤੇ ਬਾਤ ਪਿੱਤ ਕਫ ਨੂੰ ਸਮਤਲ ਕਰਨਾ ਹੀ ਪੈਂਦਾ, ਉਹਦੇ ਨਾਲ ਦਵਾਈਆਂ ਦੇਣੀਆਂ ਹੀ ਪੈਂਦੀਆਂ। ਪੈਥੀਆਂ ਸਾਰੀਆਂ ਹੀ ਚੰਗੀਆਂ ਆ, ਪਰ ਆਯੁਰਵੈਦ ਜਿਹੜਾ ਆ ਇਹ ਰੋਗ ਨੂੰ ਜੜ੍ਹ ਤੋਂ ਕੱਢ ਦਿੰਦਾ ਹੈ।
ਅੱਛਾ, ਜਿੱਦਾਂ ਤੁਸੀਂ ਇੱਕ ਗੱਲ ਕੀਤੀ ਹੈ ਜੀ ਵਿੱਤ ਪਾਤ ਦੀ, ਕਹਿੰਦੇ ਵੀ ਇਹਦਾ ਬਹੁਤ ਸਰੀਰ ਦੇ ਵਿੱਚ ਵੱਡਾ ਯੋਗਦਾਨ ਆ, ਇਹਦਾ ਕੀ ਯੋਗਦਾਨ ਹੁੰਦਾ ਜੀ?
ਜਿਸ ਤਰ੍ਹਾਂ ਸਾਡਾ ਸਰੀਰ ਤਿੰਨਾਂ ਦੋਸ਼ਾਂ 'ਤੇ ਚੱਲਦਾ, ਅੱਗ, ਹਵਾ ਅਤੇ ਪਾਣੀ। ਵਾਤ, ਪਿੱਤ ਅਤੇ ਕਫ, ਇਹ ਤਿੰਨੇ ਦੋਸ਼ ਆ, ਅੱਗ, ਹਵਾ ਅਤੇ ਪਾਣੀ। ਪਾਣੀ ਜ਼ਿਆਦਾ ਵੱਧ ਗਿਆ ਤਾਂ ਫਿਰ ਵੀ ਸਰੀਰ ਨਹੀਂ ਚੱਲੇਗਾ, ਪਾਣੀ ਘੱਟ ਗਿਆ ਤਾਂ ਸਰੀਰ ਨੂੰ ਫਿਰ ਵੀ ਘਾਟਾਂ ਆਉਣਗੀਆਂ। ਹਵਾ ਵੱਧ ਗਈ ਤਾਂ ਤਾਂ ਵੀ ਮਾੜੀ ਆ, ਘੱਟ ਗਈ ਤਾਂ ਤਾਂ ਵੀ ਮਾੜੀ ਆ। ਅਤੇ ਇਸੇ ਤਰ੍ਹਾਂ ਹੀ ਵਾਤ ਆ, ਪਿੱਤ ਆ ਅਤੇ ਬਾਤ ਆ। ਇਹਨਾਂ ਚੀਜ਼ਾਂ ਦਾ ਖਾਸ ਖਿਆਲ ਸਰੀਰ ਦੇ ਵਿੱਚ ਰੱਖਣਾ ਪੈਂਦਾ। ਕਿਸੇ ਦਾ ਜੁੱਸਾ ਬਾਈ ਖੁਰਾ ਆ, ਉਹ ਥੋੜ੍ਹੀ ਗਰਮ ਚੀਜ਼ ਖਾਈ ਜਾਵੇ। ਜੇ ਕਿਸੇ ਦਾ ਜੁੱਸਾ ਜੁੱਸਾ ਗਰਮੀ ਖੁਰਾ ਆ ਤਾਂ ਥੋੜ੍ਹੀਆਂ ਠੰਡੀਆਂ ਚੀਜ਼ਾਂ ਖਾਈ ਜਾਵੇ। ਸਾਡੇ ਘਰਾਂ ਦੇ ਮਾਹੌਲ ਪਹਿਲਾਂ ਵਾਲੇ ਰਹੇ ਨਹੀਂ। ਆਮ ਸਾਡੇ ਬਜ਼ੁਰਗ ਜਿਹੜੇ ਸੀਗੇ, ਉਹਨਾਂ ਅੱਧਿਓਂ ਜ਼ਿਆਦਾ ਆਯੁਰਵੈਦ ਤਾਂ ਸਾਡੀ ਰਸੋਈ ਦੇ ਵਿੱਚ ਹੀ ਹੁੰਦਾ ਸੀਗਾ। ਕਿਸੇ ਬੱਚੇ ਦਾ ਢਿੱਡ ਦੁਖਿਆ, ਮਾਈ ਨੇ ਜਵੈਣ ਸੁੰਢ ਕਾੜ ਕੇ ਦੇ ਦਿੱਤੀ, ਪੇਟ ਦੁਖਣੋਂ ਹਟ ਗਿਆ।
ਠੀਕ ਹੈ।
ਅਤੇ ਅੱਜ ਤਾਂ ਮਾੜਾ ਜਿਹਾ ਬੱਚਾ ਢਿੱਲਾ ਹੁੰਦਾ ਤਾਂ ਅਸੀਂ ਡਾਕਟਰਾਂ ਵੱਲ ਹੀ ਦੌੜਦੇ ਹਾਂ।
ਠੀਕ ਹੈ ਜੀ।
ਅਤੇ ਇਸ ਕਰਕੇ ਇਹਨਾਂ ਚੀਜ਼ਾਂ ਵੱਲ ਨੂੰ ਸਾਨੂੰ ਮੁੜ ਕੇ ਆਊਗਾ। ਜਦੋਂ ਸ੍ਰਿਸ਼ਟੀ ਸਾਜੀ ਗਈ ਆ ਅਤੇ ਸਭ ਤੋਂ ਪਹਿਲਾਂ ਆਯੁਰਵੈਦ ਧਰਤੀ 'ਤੇ ਆਇਆ, ਫਿਰ ਹੀ ਮਨੁੱਖ ਆਇਆ। ਜਿੱਦਾਂ ਬਾਣੀ ਦੇ ਵਿੱਚ ਪ੍ਰਮਾਣ ਆ, ਨਾਭ ਕਮਲ 'ਤੇ ਬ੍ਰਹਮਾ ਉਪਜਿਓ। ਬ੍ਰਹਮਾ ਜੀ ਵੀ ਕਮਲ ਦੇ ਫੁੱਲ ਦੇ ਵਿੱਚੋਂ ਪੈਦਾ ਹੋਏ ਅਤੇ ਪਹਿਲਾਂ ਆਯੁਰਵੈਦ ਸ੍ਰਿਸ਼ਟੀ 'ਤੇ ਆਇਆ ਤਾਂ ਫਿਰ ਹੀ ਮਨੁੱਖ ਬਾਅਦ 'ਚ ਆਇਆ ਸ੍ਰਿਸ਼ਟੀ ਦੇ ਉੱਤੇ। ਇਸ ਕਰਕੇ ਆਦਿ ਤੋਂ ਅੰਤ ਤੱਕ ਆਯੁਰਵੈਦ ਸ੍ਰਿਸ਼ਟੀ 'ਤੇ ਰਹੇਗਾ ਅਤੇ ਆਪਣਾ ਕੰਮ ਕਰਦਾ ਰਹੇਗਾ।
ਹਾਂਜੀ, ਜਿੱਦਾਂ ਤੁਸੀਂ ਸਾਡੀ ਰਸੋਈ ਦੀ ਗੱਲ ਕੀਤੀ ਆ ਵੀ ਸਿਆਣੇ ਬਜ਼ੁਰਗ ਤੁਸੀਂ ਕਹਿੰਦੇ ਪਹਿਲਾਂ ਮਾਤਾਵਾਂ ਘਰ ਦੇ ਵਿੱਚ ਵੀ ਇਸ ਚੀਜ਼ ਨੂੰ ਮੁੱਖ ਰੱਖ ਕੇ ਚੱਲਦੇ ਸੀ, ਤੇ ਕੀ ਤੁਹਾਡੇ ਹਿਸਾਬ ਨਾਲ ਅੱਜ ਵੀ ਬੀਬੀਆਂ ਨੂੰ ਇਹਨਾਂ ਚੀਜ਼ਾਂ ਵੱਲ ਕਿੰਨਾ ਕੁ ਧਿਆਨ ਦੇਣਾ ਚਾਹੀਦਾ ਜੀ?
ਹਾਂਜੀ, ਸਾਨੂੰ ਬਹੁਤ ਜ਼ਿਆਦਾ ਧਿਆਨ ਇਸ ਪਾਸੇ 'ਤੇ ਹੀ ਦੇਣਾ ਚਾਹੀਦਾ ਆ। ਅੱਜ ਕੱਲ੍ਹ ਆਮ ਘਰਾਂ ਦੇ ਵਿੱਚ ਤੁਹਾਨੂੰ ਰਾਈ ਨਹੀਂ ਮਿਲੇਗੀ, ਫਿਰ ਸੁੰਢ ਨਹੀਂ ਮਿਲੇਗੀ, ਫਿਰ ਹਿੰਗ ਨਹੀਂ ਮਿਲੇਗੀ, ਜਿਹੜੀ ਅਨੇਕਾਂ ਦਰਦਾਂ ਦਾ ਇਲਾਜ ਆ। ਅਤੇ ਆਮ ਬੀਬੀਆਂ ਪਹਿਲਾਂ ਘਰਾਂ ਦੇ ਵਿੱਚ ਹਿੰਗ ਨੂੰ ਭੁੰਨ ਕੇ ਦੇਸੀ ਘੇ 'ਚ ਰੱਖ ਛੱਡਦੀਆਂ ਸੀ, ਕਿਸੇ ਦਾ ਪੇਟ ਦੁਖਿਆ ਤਾਂ ਮਾੜੀ ਜਿਹੀ ਦੇ ਦੇਣੀ, ਛੋਟਾ ਬੱਚਾ ਆ ਤਾਂ ਪੇਟ ਦੇ ਉੱਤੇ ਲੇਪ ਕਰ ਦੇਣਾ ਉਹਦਾ, ਅਤੇ ਦਰਦਾਂ ਹਟ ਜਾਂਦੀਆਂ ਸੀ।
ਨਹੀਂ ਫਰਕ ਪੈਂਦਾ ਜੀ।
ਅਤੇ ਹੁਣ ਇਹ ਗੱਲਾਂ ਹੈ ਨਹੀਂ ਗੀਆਂ, ਅਸੀਂ ਛੇਤੀ ਨਾਲ ਡਾਕਟਰਾਂ ਵੱਲ ਦੌੜਦੇ। ਐਲੋਪੈਥੀ ਆ ਬਹੁਤ ਜਲਦੀ ਇਲਾਜ ਕਰਦੀ ਆ, ਅਤੇ ਜਿਹੜੀ ਆਯੁਰਵੈਦ ਆ ਇਹਨੇ ਤਾਂ ਹੌਲੀ ਹੌਲੀ ਹੀ ਇਲਾਜ ਕਰਨਾ।
ਠੀਕ ਹੈ ਜੀ।
ਅਤੇ ਅੱਜ ਕੱਲ੍ਹ ਸਮਾਂ ਉਹ ਆ ਵੀ ਪੇਸ਼ੈਂਟ ਬਹੁਤ ਜ਼ਿਆਦਾ ਕਾਹਲਾ ਹੁੰਦਾ ਵੀ ਹੱਥ 'ਤੇ ਸਰ੍ਹੋਂ ਜਮਾ ਹੋ ਜਾਏ, ਸਾਨੂੰ ਆਰਾਮ ਛੇਤੀ ਆਉਣਾ ਚਾਹੀਦਾ। ਅਤੇ ਜਿੱਦਾਂ ਹੁਣ ਫਸਲ ਦੇ ਵਿੱਚ ਨਦੀਨ ਉੱਗਿਆ, ਅਸੀਂ ਸਪਰੇਅ ਕਰ ਦਿੱਤੀ ਆ, ਉੱਤੋਂ ਤਾਂ ਨਦੀਨ ਮਰ ਗਿਆ, ਜੜ੍ਹਾਂ ਤੋਂ ਫਿਰ ਪੁੰਗਰਦਾ ਆ। ਆਯੁਰਵੈਦ ਦੇ ਵਿੱਚ ਇਹ ਗੱਲ ਨਹੀਂ ਗੀ, ਵੈਦ ਸਿਆਣਾ ਹੋਵੇ ਤਾਂ ਉਹ ਰੋਗ ਨੂੰ ਜੜ੍ਹ ਤੋਂ ਹੀ ਕੱਟਦਾ ਹੈ।
ਤੇ ਇਹਦਾ ਜਿਹੜਾ ਧਿਆਨ ਜਿਹੜਾ ਦੇਸੀ ਦਵਾਈਆਂ ਵੱਲ ਜ਼ਿਆਦਾ ਦੇਣਾ ਚਾਹੀਦਾ, ਬੀਬੀਆਂ ਨੂੰ ਧਿਆਨ ਦੇਣਾ ਚਾਹੀਦਾ। ਅਤੇ ਇੱਕ ਹੋਰ ਬੇਨਤੀ ਹੈ ਜੀ, ਕਈ ਵਾਰੀ ਕਈ ਡਾਕਟਰ ਆਮ ਹੀ ਕਹਿ ਦਿੰਦੇ ਜੀ, ਥੋੜ੍ਹੇ ਰੋਗ ਤੋਂ ਵੀ ਕਹਿ ਦਿੰਦੇ ਵੀ ਤੁਸੀਂ ਘਿਓ ਨਹੀਂ ਖਾਣਾ, ਦੁੱਧ ਨਹੀਂ ਪੀਣਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਜੀ?
ਦੇਖੋ, ਸਾਡੇ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਸੀ, ਸੌ ਚਾਚਾ ਤਾਂ ਇੱਕ ਪਿਓ, ਸੌ ਦਾਰੂ ਅਤੇ ਇੱਕ ਘਿਓ।
ਘਿਓ, ਹਾਂਜੀ।
ਸੌ ਬਿਮਾਰੀਆਂ ਦਾ ਇਲਾਜ ਘੇ ਹੀ ਕਰਦਾ ਆ, ਕਿਉਂਕਿ ਅੱਜ ਕੱਲ੍ਹ ਅਸੀਂ ਛੇਤੀ ਨਾਲ ਜਿਹੜੇ ਡਾਕਟਰ ਆ ਉਹ ਘੇ ਨੂੰ ਬੰਦ ਕਰਦੇ ਆ। ਜੇ ਘੇ ਬੰਦ ਕਰ ਦਿੱਤਾ, ਇੱਕ ਘੇ ਅਜਿਹੀ ਆਯੁਰਵੈਦ ਦੀ ਦਵਾਈ ਆ ਜਿਹੜੀ ਕਿ ਬਾਤ ਪਿੱਤ ਕਫ ਨੂੰ ਸਮਤਲ ਕਰਦੀ ਆ। ਪਰ ਘੇ ਖਾਣਾ ਵੀ ਉਹਨੂੰ ਹੀ ਚਾਹੀਦਾ ਜਿਹੜਾ ਜਿੰਨੀ ਕੈਲਰੀ ਇਹਨੇ ਪੈਦਾ ਕਰਨੀ ਉਨੀ ਕੈਲਰੀ ਸਰੀਰ ਤੋਂ ਬਾਲ ਦੇਵੇ, ਉਨੀ ਐਕਸਰਸਾਈਜ਼ ਕਰੇ ਜਾਂ ਜ਼ੋਰ ਦਾ ਕੰਮ ਕਰੇ, ਅਤੇ ਬਿਮਾਰੀ ਇਨਸਾਨ ਦੇ ਲਾਗੇ ਰਹਿ ਹੀ ਨਹੀਂ ਸਕਦੀ।
ਠੀਕ ਹੈ। ਜਿਸ ਤਰ੍ਹਾਂ ਜੀ ਹਲਦੀ ਦਾ ਵਾ, ਹਲਦੀ ਸਾਡੀ ਆਮ ਰਸੋਈ ਦੇ ਵਿੱਚ ਆ, ਹਲਦੀ ਦਾ ਸਰੀਰ ਨੂੰ ਵੀ ਇੱਕ ਇਹ ਸਵਾਦ ਵਜੋਂ ਹੀ ਆ ਕਿ ਜਾਂ ਇੱਕ ਦਵਾ ਵਜੋਂ ਵਰਤੀ ਜਾਂਦੀ ਹੈ ਜੀ?
ਸਾਡੇ ਬਜ਼ੁਰਗਾਂ ਨੇ ਜੋ ਵੀ ਰਸੋਈ ਤਿਆਰ ਕੀਤੀ ਆ ਸਿਆਣੇ ਬੰਦਿਆਂ ਨੇ, ਉਹ ਇਸ ਕਰਕੇ ਨਹੀਂ ਕੀਤੀ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਸਵਾਦ ਲਈ ਵਰਤਣਾ ਆ। ਉਹਨਾਂ ਨੇ ਇਹਨਾਂ ਚੀਜ਼ਾਂ ਦੇ ਵਿੱਚੋਂ ਸਰੀਰ ਨੂੰ ਸਮਤਲ ਕਰਨ ਲਈ ਹੀ ਇਹ ਚੀਜ਼ਾਂ ਵਰਤੀਆਂ ਗਈਆਂ। ਅਤੇ ਸਿਆਣੀਆਂ ਬੀਬੀਆਂ ਜਦੋਂ ਘਰ ਦੇ ਵਿੱਚ ਜੇ ਮਾਹਾਂ ਦੀ ਦਾਲ ਵੀ ਬਣਾਉਂਦੀਆਂ ਤਾਂ ਉਹਨੇ ਉਹਦੇ ਵਿੱਚ ਹਿੰਗ ਜ਼ਰੂਰ ਵਰਤਣੀ ਆ, ਇਸ ਕਰਕੇ ਕਿ ਉਹਦਾ ਬਾਏਪਨ ਚੱਕਿਆ ਜਾਵੇ, ਜਿਹਨਾਂ ਦਾ ਜੁੱਸਾ ਬਾਏਖੁਰਾ ਉਹਦੇ 'ਤੇ ਇਹ ਦਾਲ ਮਾੜਾ ਅਸਰ ਨਾ ਕਰੇ। ਅਤੇ ਇਹ ਜਿਹਦੀ ਹੁਣ ਹਲਦੀ ਆ, ਇਹ ਐਂਟੀਬਾਇਓਟਿਕ ਆ, ਇਹ ਸਰੀਰ ਦੇ ਵਿੱਚ ਇਹਨੇ ਐਂਟੀਬਾਇਓਟਿਕ ਇੰਨਾ ਕੰਮ ਕਰਨਾ ਵੀ ਸਰੀਰ ਦੇ ਵਿੱਚੋਂ ਜ਼ਖਮਾਂ ਨੂੰ ਸੁਕਾਉਣਾ ਆ। ਅਤੇ ਆਮ ਸਾਡੇ ਜ਼ਖਮ ਹੋ ਜਾਂਦਾ ਤਾਂ ਅਸੀਂ ਸਰ੍ਹੋਂ ਦੇ ਤੇਲ 'ਚ ਰਲਾ ਕੇ ਉੱਤੇ ਹਲਦੀ ਲਾ ਦਿੰਦੇ ਵੀ ਇਹ ਛੇਤੀ ਹਟ ਜਾਏ ਅਤੇ ਇਨਫੈਕਸ਼ਨ ਨਾ ਹੋਵੇ।
ਠੀਕ ਹੈ।
ਅਤੇ ਇਹ ਜਿਹੜੀ ਜਿੰਨੀਆਂ ਵੀ ਸਾਡੀਆਂ ਔਸ਼ਧੀਆਂ ਰਸੋਈ ਦੇ ਵਿੱਚ ਆ, ਇਹ ਇੱਕ ਸਾਡੀ ਆਯੁਰਵੈਦਿਕ ਲਾਇਬ੍ਰੇਰੀ ਆ ਰਸੋਈ ਦੇ ਵਿੱਚ। ਅਤੇ ਇਸ ਕਰਕੇ ਇਹਨੂੰ ਆਪਾਂ ਇਹਨਾਂ ਚੀਜ਼ਾਂ ਵੱਲ ਸਾਡੀਆਂ ਬੀਬੀਆਂ ਧਿਆਨ ਦੇਣ ਅਤੇ ਘਰ ਦੇ ਵਿੱਚ ਬਿਮਾਰੀ ਰਹਿ ਨਹੀਂ ਸਕਦੀ।
ਤੁਸੀਂ ਸਾਡੇ ਮਾਧਿਅਮ ਰਾਹੀਂ ਬੀਬੀਆਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਆ, ਕੀ ਸੰਦੇਸ਼ਾ ਦੇਣਾ ਚਾਹੁੰਦੇ ਆ ਸਾਡੇ ਮਰੀਜ਼ਾਂ ਨੂੰ, ਘਰ ਵਿੱਚ ਸਿਆਣੀਆਂ ਬੀਬੀਆਂ ਨੂੰ, ਇੱਕ ਵੈਦ ਹੋਣ ਦੇ ਨਾਤੇ ਤੁਹਾਡਾ ਕੀ ਮੈਸੇਜ ਰਹੂਗਾ, ਕੀ ਸੁਨੇਹਾ ਹੋਊਗਾ ਜੀ?
ਸਿਆਣੇ ਬਜ਼ੁਰਗ ਵੈਦਾਂ ਦਾ ਕਥਨ ਆ ਕਿ ਪਾਣੀ ਨੂੰ ਖਾਓ ਅਤੇ ਰੋਟੀ ਨੂੰ ਪੀਓ।
ਅਤੇ ਪਾਣੀ ਨੂੰ ਅਸੀਂ ਕਿੱਦਾਂ ਖਾਵਾਂਗੇ? ਘੁੱਟ ਭਰਿਆ ਅਤੇ ਉਹਨੂੰ ਮੂੰਹ ਦੇ ਵਿੱਚ ਕਰੋੜ ਕੇ ਅੰਦਰ ਨੂੰ ਲੰਘਾਈਏ ਅਤੇ ਉਹ ਪਾਣੀ ਅਸੀਂ ਖਾਧਾ, ਸਾਡੇ ਮੂੰਹ 'ਚ ਲਾਲ ਲੱਗ ਕੇ ਅੰਦਰ ਗਈ ਆ। ਅਤੇ ਰੋਟੀ ਨੂੰ ਇੰਨਾ ਜ਼ਿਆਦਾ ਚਿੱਥੀਏ ਕਿ ਰੋਟੀ ਚਿੱਥਦਿਆਂ ਚਿੱਥਦਿਆਂ ਮੂੰਹ 'ਚ ਪਾਣੀ ਬਣ ਜਾਵੇ ਅਤੇ ਉਹ ਫਿਰ ਅਸੀਂ ਰੋਟੀ ਖਾਧੀ ਨਹੀਂ, ਪੀਤੀ ਆ। ਕਿਸੇ ਦੇ ਮਿਹਦੇ ਦੇ ਵਿੱਚ ਗੈਸ ਤੇਜ਼ਾਬ ਨਹੀਂ ਬਣਦਾ ਜੇ ਇੰਨੀ ਗੱਲ ਨੂੰ ਹੀ ਅਸੀਂ ਅਪਣਾ ਲਈਏ। ਫਿਰ ਅੱਜ ਕੱਲ੍ਹ ਘਰਾਂ ਦੇ ਵਿੱਚ ਆਮ ਅਸੀਂ ਵੀ ਸਟੀਲ ਜਾਂ ਹੋਰ।